ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ video ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਅੱਜ ਵਾਲੀ ਜੋ ਵੀਡੀਓ ਹੈ ਜੀ, ਜਾਮ ਦੇ ਵਿੱਚ ਕੱਪੜਾ ਗਾ ਤੇ ਲਾਈਨਿੰਗ ਲਾ ਕੇ ਕਮੀਜ਼ ਦੀ ਕਟਾਈ ਕਰਨੀ ਆ ਆਪਾਂ, ਠੀਕ ਹੈ ਜੀ। ਮੈਂ ਤੁਹਾਨੂੰ ਇਹਨਾਂ ਦਾ ਨਾਪ ਵੀ ਮੈਂਸ਼ਨ ਕਰ ਦਿੰਨੀ ਆ, ਆਪਾਂ ਕੀ ਨਾਪ ਦੀ ਵੀਡੀਓ ਤੁਹਾਨੂੰ ਦੇਣ ਲੱਗੇ ਆ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਕਢਾਈ ਦਾ ਉਨੀ ਦਾ ਡਿਜ਼ਾਈਨ ਚੈੱਕ ਕਰ ਲਓ। ਮੈਂ ਇਹਨਾਂ ਦੇ ਪੱਲੇ ਉਤਾਰ ਲਏ ਸੀ ਵੀਰੇ, ਆ ਬੈਕ ਦਾ ਗਾ ਤੇ ਆ ਫਰੰਟ ਦਾ, ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਚੁੱਕੀ ਆ, ਇਸ ਤਰ੍ਹਾਂ ਦੀ ਕਢਾਈ ਹੋਵੇ ਤਾਂ ਸੂਟ ਦੇ ਉੱਤੇ ਜਿਹੜੀ ਉਹਨਾਂ ਦੇ ਪੱਲਿਆਂ ਦੀ ਕਟਾਈ ਆ, ਬੈਕ ਔਰ ਫਰੰਟ ਦੀ ਪੱਲੇ ਦੀ ਕਟਾਈ ਆ, ਉਸ ਤਰ੍ਹਾਂ ਕਿਵੇਂ ਕੀਤੀ ਜਾਂਦੀ ਆ, ਠੀਕ ਹੈ ਜੀ। ਉਹ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ, video ਚੈੱਕ ਕਰ ਲਿਓ ਤੇ ਤੁਹਾਨੂੰ ਪਤਾ ਲੱਗ ਜੂਗਾ। ਉਹਦੇ ਵਿੱਚ ਇਸ ਤਰ੍ਹਾਂ ਦੀ ਕਢਾਈ ਦੀ ਵੀਡੀਓ ਮੈਂ ਤੁਹਾਨੂੰ ਦੇ ਚੁੱਕੀ ਆ, ਇਸ ਲਈ ਮੈਂ ਪੱਲਿਆਂ ਦੀ ਕਟਾਈ ਨਹੀਂ ਦੱਸੀ ਤੁਹਾਨੂੰ, ਠੀਕ ਹੈ ਜੀ। ਆ ਤੁਸੀਂ ਪੱਲਿਆਂ ਦੀ ਕਢਾਈ ਦੇਖਿਓ, ਇੱਥੇ ਸੈਂਟਰ ਇਹਨਾਂ ਪੱਲਿਆਂ ਦੇ ਵਿਚਾਲਿਓਂ ਹੀ ਚੱਕ ਕੇ ਲਿਆ ਜਾਣਾ ਬਸ, ਠੀਕ ਹੈ। ਦੋ ਫਲਾਵਰਸ ਬਣੇ ਹੋਏ ਆ, ਇਹਨਾਂ ਫਲਾਵਰਾਂ ਦੇ ਹਿਸਾਬ ਦੇ ਨਾਲ ਵਿਚਾਲੇ ਸੈਂਟਰ ਚੱਕ ਲਓਗੇ। ਆ ਕਰੀਜ਼ ਬਣੀ ਤੁਹਾਨੂੰ ਦਿਖਦੀ ਹੋਊਗੀ, ਠੀਕ ਹੈ ਜੀ। ਇੱਥੋਂ ਚੱਕ ਕੇ ਬਸ ਇਹਦਾ ਸੈਂਟਰ ਆ ਜਾਊਗਾ। ਇਸੇ ਤਰ੍ਹਾਂ ਮੈਂ ਪੱਲੇ ਦੀ ਦੋਵਾਂ ਦੀ ਕਟਾਈ ਕਰ ਲਈ ਜੀ। ਤੇ ਹੁਣ ਮੈਂ ਤੁਹਾਨੂੰ ਇਹਨਾਂ ਦਾ ਨਾਪ ਮੈਂਸ਼ਨ ਕਰਦੀ ਹਾਂ, ਨਾਪ ਸੁਣ ਲਿਓ, ਠੀਕ ਹੈ ਜੀ। ਕਮੀਜ਼ ਦੀ ਲੰਬਾਈ ਹੈ ਜੋ ਤਰਤਾਲੀ ਇੰਚ ਹੈ ਜੀ, ਤੇ ਛਾਤੀ ਹੈਗੀ ਹੈ ਇਹਨਾਂ ਦੀ ਛੱਤੀ ਇੰਚ ਫੁੱਲ ਨਾਪ ਆ, ਹਾਫ ਨਾਪ ਉੱਨੀ ਇੰਚ ਆ, ਠੀਕ ਹੈ ਜੀ। ਤੇ ਇਹਨਾਂ ਦਾ ਕਮਰ ਹੈਗੀ ਆ ਚੌਂਤੀ ਇੰਚ ਫੁੱਲ ਜੀ, ਹਾਫ ਸਤਾਰਾਂ ਇੰਚ, ਤੇ ਹਿੱਪ ਇਹਨਾਂ ਦੀ ਹੈਗੀ ਆ ਉਹੀ ਛੱਤੀ ਅਠੱਤੀ ਇੰਚ ਜੀ ਤੇ ਹਾਫ ਉੱਨੀ ਇੰਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਆਪਾਂ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕਰਨਾ। ਹਾਂਜੀ, ਆ ਮੈਂ ਤੁਹਾਨੂੰ ਕਢਾਈ ਵੀਰੇ ਦਿਖਾ ਦਿੱਤੀ। ਇਹ ਘੇਰ ਤੋਂ ਲੈ ਕੇ ਉੱਪਰ ਗਲੇ ਤੱਕ ਇਹ ਦੋ ਪੈਂਡਲ ਇਸ ਤਰ੍ਹਾਂ ਜਾ ਰਹੇ ਆ, ਫਲਾਵਰਸ ਬਣ ਰਹੇ ਆ। ਇਹ ਸ਼ਾਇਦ ਫਲਾਵਰਸ ਦੀ ਕਟਾਈ ਗਲੇ ਦੇ ਵਿੱਚ ਹੀ ਕੱਟੇ ਜਾਣਗੇ, ਕੋਈ ਚੱਕਰ ਨਹੀਂ। ਤੇ ਆ ਇਹਨਾਂ ਦੀ ਕਮਰ ਤੱਕ ਫਲਾਵਰਸ ਆਉਣਗੇ, ਠੀਕ ਹੈ ਜੀ। ਆਹ ਵਾਲਾ ਪੱਤੀ ਵਾਲਾ ਜਿਹੜਾ ਫਲਾਵਰਸ ਆ, ਘੇਰੇ ਤੋਂ ਸ਼ੁਰੂ ਹੋ ਕੇ ਇੱਥੋਂ ਤੱਕ ਕਮਰ ਤੱਕ ਆਊਗਾ। ਆਹ ਪੈਂਡਲ ਧੁਰ ਧਰਮਾ ਧੁਰ ਧਰਾਵੇਂ ਉੱਪਰ ਤੀਰੇ ਦੀ ਸਿਲਾਈ ਤੱਕ ਜਾਣਗੇ, ਠੀਕ ਹੈ ਜੀ। ਇਹ ਮੈਂ ਪੱਲੇ ਕੱਟ ਲਏ ਸੀਗੇ ਤੇ ਹੁਣ ਮੈਂ ਤੁਹਾਨੂੰ ਲੰਬਾਈ ਦੱਸਦੀ ਹਾਂ, ਆਪਾਂ ਪੱਲੇ ਦੀ ਕਿੰਨੀ ਕੱਟੀ ਹੈ ਤੇ ਓਨੀ ਹੀ ਆਪਾਂ ਲਾਈਨਿੰਗ ਦੀ ਕਟਾਈ ਚੜਾਈ ਕੱਟਾਂਗੇ, ਠੀਕ ਹੈ ਜੀ। ਆ ਲਓ ਜੀ, ਇਹ ਚੌਵੀ ਸਾਢੇ ਕੁ ਚੌਵੀ ਇੰਚ ਦਾ ਪੱਲਾ ਘੇਰ ਕੱਟਿਆ ਮੈਂ, ਤੁਸੀਂ ਜੋ ਵੀ ਕਹੋਗੇ, ਠੀਕ ਹੈ। ਹੁਣ ਆਪਣੇ ਕੋਲ ਆਹ ਵਾਲੀ ਲਾਈਨਿੰਗ ਆ ਵੀਰੇ। ਲਾਈਨਿੰਗ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਜੋ ਆਪਾਂ ਲਾਈਨਿੰਗ ਵਾਲੇ ਸੂਟਾਂ ਦੀ ਕਟਾਈ ਕਰਕੇ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ, ਠੀਕ ਹੈ ਜੀ, ਉਹਦੇ ਵਿੱਚ ਹਰੇਕ ਚੀਜ਼ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਦੀ ਹੁੰਦੀ ਆ ਵੀ ਜਿਹੜੀ ਤੁਸੀਂ ਪੱਲੇ ਦੀ ਹਨਾ, ਪਹਿਲਾਂ ਤਾਂ ਇਹਦਾ ਕਾਣ ਕੱਢਣ ਦਾ ਤਰੀਕਾ ਜਿਹੜਾ ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਠੀਕ ਹੈ। ਉਹ ਆਪਣੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਹੁਣ ਮੈਂ ਇਹਨਾਂ ਦੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਡੇ ਲੋਟ ਮੈਂ ਕਿਸ ਤਰ੍ਹਾਂ ਲਾਈਨਿੰਗ ਜਿਹੜੀ ਉਹਦੀ ਕਟਾਈ ਕਰਦੀ ਹੁੰਦੀ ਆ ਕਮੀਜ਼ ਦੇ ਨੀਚੇ ਲਾਉਣ ਦੇ ਲਈ, ਠੀਕ ਹੈ ਜੀ। ਇਸ ਤਰ੍ਹਾਂ ਜਿਹੜੀ ਆਹ ਵਾਲੀ ਕੰਨੀ ਹੁੰਦੀ ਆ ਜੀ, ਉਹ ਆਪਣੇ ਘੇਰ ਤੇ ਆਊਗੀ। ਆਹ ਵਾਲੀ ਕੰਨੀ ਹੁੰਦੀ ਆ ਲਾਈਨਿੰਗ ਦੀ। ਲਾਈਨਿੰਗ ਨੂੰ ਵਾਸ਼ ਕਰ ਲਿਆ ਕਰੋ, ਧੋ ਲਿਆ ਕਰੋ, ਠੀਕ ਹੈ ਜੀ। ਹਾਂਜੀ, ਹੁਣ ਆਹ ਦੇਖੋ ਜਾ ਜਿਹੜੀ ਲਾਈਨਿੰਗ ਆ, ਲਾਈਨਿੰਗ ਦੀ ਆਹ ਵਾਲੀ ਕੰਨੀ ਹੈ, ਆਪਾਂ ਘੇਰ ਤੇ ਲੈ ਕੇ ਆਉਣੀ ਆ। ਸਾਢੇ ਚੌਵੀ ਇੰਚ ਦੀ ਪੂਰੀ ਪੂਰੀ ਕਟਾਈ ਹੀ ਕਰਾਂਗੇ ਆਪਾਂ ਲਾਈਨਿੰਗ ਦੀ ਵੀ, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਆਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਆਪਾਂ ਮਾਰਕਿੰਗ ਕਰ ਲਈ। ਆਹ ਲਓ ਜੀ, ਮਾਰਕਿੰਗ ਕਰਨ ਤੋਂ ਬਾਅਦ ਇੱਥੇ ਕੱਟ ਲਗਾ ਲਓਗੇ। ਕੱਟ ਲਗਾ ਕੇ ਇਸ ਤਰ੍ਹਾਂ ਇਹਨੂੰ ਖਿੱਚ ਕੇ ਹੀ ਫਾੜ ਦਿਓ ਜੀ, ਖਿੱਚ ਕੇ ਫਾੜ ਜੂਗੀ ਲਾਈਨਿੰਗ ਤਾਂ। ਇਸ ਤਰ੍ਹਾਂ ਕੱਟ ਲਗਾ ਲਿਆ, ਕੱਟ ਲਗਾ ਕੇ ਬਸ ਇਹਨਾਂ ਦੋਨਾਂ ਪੱਲਿਆਂ ਨੂੰ ਇਸ ਤਰ੍ਹਾਂ ਫੜ ਕੇ ਫਾੜ ਦਿਓ, ਠੀਕ ਹੈ ਜੀ, ਇਸ ਤਰ੍ਹਾਂ। ਆਹ ਲਓ ਜੀ, ਕੰਨੀ ਤੋਂ ਆ ਕੇ ਤੁਸੀਂ ਮਾੜਾ ਜਿਹਾ ਕੈਂਚੀ ਦੇ ਨਾਲ ਕੱਟ ਦਿਓ, ਠੀਕ ਹੈ। ਇਹ ਇੱਕ ਪਾਸੇ ਦੀ ਲਾਈਨਿੰਗ ਫਰੰਟ ਪੱਲੇ ਦੀ ਰੱਖ ਲਓ, ਬੈਕ ਦੀ ਰੱਖ ਲਓ, ਤੇ ਇਸੇ ਤਰ੍ਹਾਂ ਹੀ ਤੁਸੀਂ ਦੂਸਰੇ ਪੱਲੇ ਦੀ ਵੀ ਲਾਈਨਿੰਗ ਸਾਢੇ ਕੁ ਚੌਵੀ ਇੰਚ ਦੇ ਮਾਰਕਿੰਗ ਕਰਦੇ ਹੋਏ ਉਤਾਰੋਗੇ। ਆਹ ਲਓ ਜੀ, ਵੈਸੇ ਇਸ ਲਾਈਨਿੰਗ ਉਤਾਰਨ ਦਾ ਤਰੀਕਾ ਲਾਈਨਿੰਗ ਦਾ ਹੈਗਾ ਜੋ ਵੀ ਲਾਈਨਿੰਗ ਦੇ ਵਿੱਚ ਹਰੇਕ ਤਰ੍ਹਾਂ ਦੀ ਲਾਈਨਿੰਗ, ਕਿਸੇ ਵੀ ਤਰ੍ਹਾਂ ਦੀ ਲਾਈਨਿੰਗ ਤੁਸੀਂ ਲੈ ਲਓ, ਉਹਦੇ ਵਿੱਚ ਕਾਣ ਜੀ ਜ਼ਰੂਰ ਹੋਊਗਾ, ਠੀਕ ਹੈ ਜੀ। ਉਹ ਕੱਢਣ ਦਾ ਤਰੀਕਾ ਮੈਂ ਤੁਹਾਨੂੰ video ਦੱਸ ਚੁੱਕੀ ਹਾਂ, ਉਹ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ। ਇਸ ਤਰ੍ਹਾਂ ਕੱਟ ਆਪਾਂ ਫੇਰ ਲਗਾ ਲਿਆ ਵੀਰੇ। ਇਸ ਤਰ੍ਹਾਂ ਕੱਟ ਲਗਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਫੜੋਗੇ ਤੇ ਫਾੜ ਦੋਗੇ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਓਕੇ ਜੀ, ਹੁਣ ਤੁਸੀਂ ਆਹ ਵਾਲੀ ਕੱਪੜਾ ਜਿਹੜਾ ਆਪਣੇ ਕੋਲੇ ਬਾਜੂ ਔਰ ਇਹਨਾਂ ਦੇ ਪੌਂਚਿਆਂ ਦੇ ਥੱਲੇ ਵੀ ਲਾਈਨਿੰਗ ਲਗਾਉਣੀ ਆ, ਉਹਨਾਂ ਨੇ ਕਿਹਾ ਗਾ, ਤਾਂ ਆਪਾਂ ਲਾਵਾਂਗੇ ਉਹ ਵੀ, ਠੀਕ ਹੈ। ਤੇ ਹੁਣ ਤੁਸੀਂ ਕੀ ਕਰਨਾ, ਜਿਹੜੀ ਆਪਾਂ ਲਾਈਨਿੰਗ ਇਸ ਤਰ੍ਹਾਂ ਫਾੜੀ ਆ ਉਹਨੂੰ ਦੋ ਤਹਿਾਂ ਉਹਨਾਂ ਦੇ ਫੋਲਡਿੰਗ ਕਰ ਲੈਣੀ ਆ। ਫੋਲਡਿੰਗ ਕਰਕੇ ਜੈਂਪਰ ਦੇ ਉੱਪਰ ਚੰਗੀ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ, ਇਸ ਤਰ੍ਹਾਂ ਵਿਛਾ ਲਿਓ, ਸੈਂਟਰ ਰੱਖ ਲਿਓ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਇਹ ਬੈਕ ਦੇ ਪੱਲੇ ਦੀ ਹੋ ਗਈ, ਉਹ ਆਪਾਂ ਫਰੰਟ ਦੇ ਵਿਛਾ ਦਾਂਗੇ, ਇੱਕ ਬੈਕ ਤੇ ਵਿਛਾ ਦਾਂਗੇ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਕਮੀਜ਼ ਔਰ ਲਾਈਨਿੰਗ ਦੋਨੇ ਕੱਪੜੇ ਵਿਛਾ ਲਈਏ। ਹਾਂਜੀ, ਆਪਾਂ ਪੱਲੇ ਵੀਰੇ ਵਿਛਾ ਲਏ ਆ। ਦੇਖੋ, ਆ ਫਰੰਟ ਦੀ ਲਾਈਨਿੰਗ ਆ ਔਰ ਆ ਫਰੰਟ ਦਾ ਪੱਲਾ ਗਾ ਕਮੀਜ਼ ਦਾ, ਆ ਬੈਕ ਦੀ ਲਾਈਨਿੰਗ ਆ ਔਰ ਬੈਕ ਦਾ ਪੱਲਾ ਗਾ, ਠੀਕ ਹੈ ਜੀ। ਇਸੇ ਤਰ੍ਹਾਂ ਚੰਗੀ ਤਰ੍ਹਾਂ ਵਲ ਵਗੈਰਾ ਕੱਢ ਕੇ ਵਿਛਾ ਲਿਆ ਕਰੋ। ਹੁਣ ਆਜੋ ਜੀ ਇਹਨਾਂ ਦੇ ਤੀਰੇ ਤੇ। ਇਹਨਾਂ ਦਾ ਤੀਰਾ ਜੋ ਹੈਗਾ ਜੀ ਬਾਰਾਂ ਇੰਚ ਆ, ਠੀਕ ਹੈ। ਇੱਥੇ ਐਂਚੀ ਟੇਪ ਰੱਖੋਗੇ, ਚਾਰੇ ਲਹਿਰ ਬੰਦ ਆ ਇੱਧਰਲੇ ਪਾਸੇ, ਉੱਧਰਲੇ ਪਾਸੇ ਐਂਚੀ ਟੇਪ ਰੱਖੋਗੇ, ਛੇ ਤੇ ਮਾਰਕਿੰਗ ਇਸ ਤਰ੍ਹਾਂ ਕਰੋਗੇ। ਓਕੇ ਜੀ, ਇਸ ਤਰ੍ਹਾਂ, ਠੀਕ ਹੈ। ਹੁਣ ਮੋਢੇ ਦੀ ਲੈਂਥ ਪਾਉਂਗੇ ਸੱਤ ਇੰਚ ਇਸ ਤਰ੍ਹਾਂ, ਠੀਕ ਹੈ। ਉੱਪਰ ਛੇ ਆ ਤਾਂ ਵੀਰੇ ਇੱਥੋਂ ਸਾਢੇ ਪੰਜ, ਠੀਕ ਹੈ, ਅੱਧਾ ਇੰਚ ਘੱਟ ਰੱਖਦੇ ਹੋਏ ਇਸ ਤਰ੍ਹਾਂ ਮਾਰਕਿੰਗ ਕਰਕੇ ਮਿਲਾ ਦੋਗੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਮਿਲਾ ਦਿਓ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇਹਨੂੰ ਬਾਕਸ ਬਣਾ ਲਿਓ ਇਸ ਤਰ੍ਹਾਂ, ਠੀਕ ਹੈ। ਹੁਣ ਇਹਨਾਂ ਦੀ ਜਿਹੜੀ ਫਰੰਟ ਦੀ ਕਾਟ ਹੈ, ਇਸ ਨਾਪ ਦੇ ਹਿਸਾਬ ਨਾਲ ਡੇਢ ਇੰਚ ਦੀ ਪਊਗੀ ਇਸ ਤਰ੍ਹਾਂ। ਸਾਹਮਣਾ ਇਹਨਾਂ ਦਾ ਹੋਊਗਾ ਸਾਢੇ ਕੁ ਤੇਰਾਂ ਇੰਚ, ਠੀਕ ਹੈ। ਉਹ ਵੀ ਮੈਂ ਤੁਹਾਨੂੰ ਦੇਖ ਦਿੰਦੀ ਹਾਂ ਇੱਥੋਂ ਨਾਪ ਕੇ। ਹਾਂਜੀ, ਤੇਰਾਂ ਕੁ ਇੰਚ ਹੈਗਾ, ਸੱਤ ਤੇ ਹੈਗੀ ਆ ਮਾਰਕਿੰਗ, ਓਕੇ ਹੈ ਜੀ। ਇਸ ਤਰ੍ਹਾਂ ਕਰ ਲਿਓ। ਉਸ ਤੋਂ ਬਾਅਦ ਬੈਕ ਦੀ ਪਾ ਦਿਓ ਇਹਨਾਂ ਦੇ ਤਿੰਨ ਇੰਚ ਦੀ, ਢਾਈ ਕੁ ਦੀ ਪਾ ਦਿਓ ਜੀ, ਠੀਕ ਹੈ। ਇਸ ਤਰ੍ਹਾਂ ਪਾਤੀ ਜੀ। ਹੁਣ ਤੁਸੀਂ ਆ ਜਾਓ ਇਹਨਾਂ ਦੀ ਗਲੇ ਦੀ ਚੌੜਾਈ ਤੇ। ਇੱਥੇ ਲੈਂਥ ਹੈਗੀ ਹੈ ਗਲੇ ਦੀ ਚੌੜਾਈ ਜਿਹੜੀ ਹੈਗੀ ਆ ਪੰਜ ਕੁ ਇੰਚ ਆ, ਸਵਾ ਕੁ ਦੋ ਤੇ ਕਰ ਲਿਓ ਮਾਰਕਿੰਗ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਅੱਧਾ ਇੰਚ ਡਾਊਨ ਰੱਖ ਕੇ ਇਸ ਤਰ੍ਹਾਂ ਕਰ ਦਿਓ। ਇਹਨਾਂ ਦੀ ਜਿਹੜੀ ਕੱਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਆ, ਪੰਦਰਾਂ ਇੰਚ ਦੀ ਸੀਨ ਤਿਆਰ ਆ, ਸੋਲਾਂ ਇੰਚ ਤੇ ਮਾਰਕਿੰਗ ਇਸ ਤਰ੍ਹਾਂ ਕਰ ਦੋਗੇ, ਠੀਕ ਹੈ। ਹਿੱਪ ਹੈਗੀ ਇਹਨਾਂ ਦੀ ਅਠੱਤੀ ਇੰਚ, ਫੁੱਲ ਨਾਪ ਅਠੱਤੀ ਆ, ਅਠੱਤੀ ਦਾ ਅੱਧ ਉੱਨੀ ਹੋ ਗਿਆ, ਉੱਨੀ ਦਾ ਅੱਧ ਸਾਢੇ ਨੌ ਹੋ ਗਿਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਵੀ ਤੁਸੀਂ ਮਾਰਜਨ ਨਹੀਂ ਰੱਖਣਾ ਹੁੰਦਾ, ਸਾਢੇ ਨੌ ਆਊਗਾ ਅਠੱਤੀ ਦਾ ਚੌਥਾ ਹਿੱਸਾ, ਤਾਂ ਸਾਢੇ ਨੌ ਤੇ ਹੀ ਮਾਰਕਿੰਗ ਇਸ ਤਰ੍ਹਾਂ ਕਰੋਗੇ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਸਾਢੇ ਨੌ ਤੇ ਹੀ ਕਰੋਗੇ। ਇਸ ਤਰ੍ਹਾਂ ਇਹਨੂੰ ਡਾਰਕ ਕਰ ਲਿਓ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆ ਜਾਓ ਇਹਨਾਂ ਦੇ ਕਮਰ ਦਾ ਨਾਪ। ਇੱਥੋਂ ਲੈ ਕੇ ਫਰੰਟ ਪੱਲਾ, ਆਪਾਂ ਬੈਕ ਦਾ ਪੱਲਾ ਇੱਕ ਇੰਚ ਵੱਡਾ ਰੱਖਦੇ ਹਾਂ, ਫਰੰਟ ਦੇ ਪੱਲੇ ਤੋਂ ਇਸ ਤੋਂ ਇੰਚ ਕੇ ਇੰਚੀ ਟੇਪ ਰੱਖੋਗੇ ਬਾਰਾਂ ਇੰਚ ਤੇ ਸਾਢੇ ਬਾਰਾਂ ਇੰਚ ਤੇ ਜੀ, ਬਾਰਾਂ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰੋਗੇ। ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਇਹ ਕਮਰ ਦਾ ਆਪਣੀ ਮਾਰਕ ਨਿਕਲ ਆਊਗਾ, ਠੀਕ ਹੈ ਜੀ। ਆ ਇਹਨਾਂ ਦੀ ਹਿੱਪ ਦਾ ਹੋ ਗਿਆ, ਇਹਨਾਂ ਦੇ ਛਾਤੀ ਦਾ ਹੋ ਗਿਆ, ਠੀਕ ਹੈ ਜੀ। ਹੁਣ ਜਿਹੜੀ ਇਹਨਾਂ ਦੀ ਕਮਰ ਆ ਗਈ ਉਹ ਹੈਗੀ ਆ ਜੀ ਸੋਲਾਂ ਇੰਚ, ਸੌਰੀ ਜੀ, ਕਮਰ ਇਹਨਾਂ ਦੀ ਹੈਗੀ ਆ ਚੌਂਤੀ ਇੰਚ, ਸਤਾਰਾਂ ਇੰਚ ਇਹਦਾ ਹਾਫ ਆਊਗਾ, ਮੈਂ ਸੋਲਾਂ ਬੋਲਤਾ ਸੀ ਤੁਹਾਨੂੰ, ਸਤਾਰਾਂ ਇੰਚ ਹਾਫ ਆਊਗਾ। ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਅੱਧਾ ਇੰਚ ਪਲੇਟਾਂ ਦਾ ਮਾਰਜਨ, ਨੌ ਤੇ ਮਾਰਕਿੰਗ ਕਰੋਗੇ ਕਮਰ ਦੀ, ਠੀਕ ਹੈ ਜੀ। ਇੱਕ ਵਾਰ ਫੇਰ ਸੁਣ ਲਿਓ, ਕਮਰ ਹੈਗੀ ਇਹਨਾਂ ਦਾ ਫੁੱਲ ਨਾਪ ਚੌਂਤੀ, ਚੌਂਤੀ ਦਾ ਦੂਜਾ ਹਿੱਸਾ ਸਤਾਰਾਂ, ਸਤਾਰਾਂ ਦਾ ਤੀਜਾ ਹਿੱਸਾ ਸਾਢੇ ਅੱਠ, ਸਾਢੇ ਅੱਠ 'ਚ ਅੱਧਾ ਇੰਚ ਪਲੇਟਾਂ ਦਾ ਮਾਰਜਨ ਰੱਖਦੇ ਹੋਏ ਨੌ ਤੇ ਮਾਰਕਿੰਗ ਕਰਾਂਗੇ, ਠੀਕ ਹੈ ਜੀ। ਹਾਂਜੀ, ਹੁਣ ਇਹਨਾਂ ਦੇ ਛਾਤੀ ਹੈਗੀ ਆ ਜੀ ਫੁੱਲ ਨਾਪ ਅਠੱਤੀ, ਅਠੱਤੀ ਦਾ ਦੂਜਾ ਹਿੱਸਾ ਉੱਨੀ, ਉੱਨੀ ਦਾ ਤੀਜਾ ਹਿੱਸਾ, ਅਠੱਤੀ ਦਾ ਤੀਜਾ ਹਿੱਸਾ ਜੀ ਸਾਢੇ ਨੌ, ਸਾਢੇ ਨੌ ਦੇ ਵਿੱਚ ਅੱਧਾ ਇੰਚ ਪਲੇਟਾਂ ਦਾ ਮਾਰਜਨ ਰੱਖਦੇ ਹੋਏ ਦਸ ਤੇ ਮਾਰਕਿੰਗ ਕਰੋਗੇ, ਠੀਕ ਹੈ ਜੀ। ਇਸ ਤਰ੍ਹਾਂ ਦਸ ਤੇ। ਹੁਣ ਆਹ ਵਾਲੀ ਦਸ ਤੇ ਇਹ ਵਾਲੀ ਇਹ ਵਾਲੀ ਮਾਰਕਿੰਗ ਨੂੰ ਮਿਲਾ ਦਿਓ ਇਸ ਤਰ੍ਹਾਂ, ਓਕੇ ਜੀ।
ਇਸ ਤਰ੍ਹਾਂ ਜੀ, ਠੀਕ ਹੈ ਜੀ। ਹੁਣ ਇੱਥੇ ਦੋ ਦੋ ਇੰਚ ਦੀ ਇਸ ਤਰ੍ਹਾਂ ਮਾਰਕਿੰਗ ਜਾਂ ਜਿਹੜੀ ਫਾਲਤੂ ਲਾਈਨਿੰਗ ਦੀ ਬਾਅਦ ਘਾਟ ਆ ਉਹ ਛਾਂਟੀ ਹੋ ਜੂਗੀ, ਠੀਕ ਹੈ ਜੀ। ਹੁਣ ਆ ਜਾਓ ਜੀ ਇਹਨਾਂ ਦੇ ਪਲੇਟਾਂ ਤੇ। ਪਲੇਟ ਇਹਨਾਂ ਦੇ ਹੈਗੇ ਆ ਜੀ, ਫਰੰਟ ਦੇ ਲਾਵਾਂਗੇ ਪਹਿਲਾਂ ਅਲੱਗ ਪੈਣਗੇ, ਬੈਕ ਦੇ ਅਲੱਗ ਮਾਪੇ ਜਾਣਗੇ। ਸਾਢੇ ਗਿਆਰਾਂ ਤੇ ਪਲੇਟਾਂ ਦੀ ਮਾਰਕਿੰਗ ਕਰੋਗੇ ਇਸ ਤਰ੍ਹਾਂ ਜੀ। ਸਾਢੇ ਦਸ ਤੇ ਪਲੇਟ ਤਿਆਰ ਹੈ। ਸਾਢੇ ਤਿੰਨ ਸਪੇਸ ਰੱਖੋਗੇ, ਤਿੰਨ ਸਪੇਸ ਬਹੁਤ ਆ ਜੀ, ਨਾਪ ਸਾਢੇ ਉੱਨੀ ਅਠੱਤੀ ਆ, ਠੀਕ ਹੈ। ਸਾਢੇ ਤਿੰਨ, ਤਿੰਨ ਬਹੁਤ ਆ। ਸਾਢੇ ਛੇ, ਇੱਥੋਂ ਫੇਰ ਤਿੰਨ, ਠੀਕ ਹੈ। ਇਹਨਾਂ ਨੂੰ ਮਿਲਾ ਦਿਓ ਆਪਸ ਵਿੱਚ, ਓਕੇ ਜੀ, ਇਸ ਤਰ੍ਹਾਂ, ਠੀਕ ਹੈ। ਹੁਣ ਟੇਢੇ ਪਲੇਟ ਹੈਗੇ, ਇੱਥੋਂ ਢਾਈ ਢਾਈ ਦੀ ਸਪੇਸ ਰੱਖਦੀ ਹੁੰਦੀ ਹਾਂ ਮੈਂ। ਬਾਕੀ ਭਾਰੀ ਪਤਲੇ ਨਾਪ ਹੌਲੇ ਭਾ ਨਾਪ ਦੇ ਹਿਸਾਬ ਨਾਲ ਹੀ ਪਲੇਟਾਂ ਦਾ ਮਾਰਜਨ ਰੱਖਿਆ ਜਾਂਦਾ ਜੀ, ਠੀਕ ਹੈ ਜੀ। ਹਾਂਜੀ, ਆ ਲਓ ਜੀ, ਕਮਰ ਤੋਂ ਸਿੱਧਾ ਨਿਕਲਿਆ ਦਾ ਹੁੰਦਾ ਇਹਦਾ ਪਲੇਟ ਦਾ ਮਾਰਜਨ ਆਹ ਵਾਲੀ ਦਾ। ਇੱਥੋਂ ਸਾਢੇ ਛੇ ਤੇ ਮੈਂ ਤੁਹਾਨੂੰ ਐਂਚੀ ਟੇਪ ਨਾਲ ਨਾਪ ਕੇ ਵੀ ਦਿਖਾਊਂ, ਪਰਫੈਕਟ ਹੋਊਗਾ, ਠੀਕ ਹੈ ਜੀ। ਜਦੋਂ ਆਪਾਂ ਡੇਲੀ ਉਹ ਕੰਮ ਕਰੀ ਜਾਂਦੇ ਹਾਂ ਤਾਂ ਆਪਾਂ ਨੂੰ ਹਿਸਾਬ ਆ ਜਾਂਦਾ ਇਸ ਚੀਜ਼ ਦਾ, ਠੀਕ ਹੈ ਜੀ। ਆ ਲਓ ਜੀ, ਇੱਥੋਂ ਸੱਤ, ਆ ਲਓ ਜੀ, ਇਸ ਤਰ੍ਹਾਂ ਕੈਂਚੀ ਟੇਪ ਘੁਮਾਓਗੇ, ਸਾਢੇ ਛੇ, ਠੀਕ ਹੈ ਜੀ, ਠੀਕ ਹੈ ਜੀ। ਸਾਢੇ ਛੇ ਤੇ ਆਹ ਵਾਲੀ ਪਲੇਟ ਪੈਂਦੇ ਆ ਟੇਢੇ ਵਾਲੇ, ਅੱਧਾ ਇੰਚ ਕੰਧੇ ਦੀ ਸੀਨ 'ਚ ਆ ਜਾਂਦਾ, ਉਹੀ ਛੇ 'ਤੇ ਜਾ ਵੜਦੀ ਆ, ਠੀਕ ਹੈ ਜੀ। ਇਸ ਤਰ੍ਹਾਂ ਪਾ ਲਿਓ ਤੁਸੀਂ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ, ਕਟਿੰਗ ਕਰਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ, ਦੇਖਿਓ। ਹਾਂਜੀ, ਆ ਲਓ ਜੀ, ਇੱਥੋਂ ਕੈਂਚੀ ਸ਼ੁਰੂ ਕਰੋਗੇ ਕਿਉਂਕਿ ਆਪਾਂ ਜਿਹੜੀ ਲਾਈਨਿੰਗ ਦੀ ਵਾਧ ਘਾਟ ਆ ਉਹ ਛੰਟੀ ਹੋ ਜੂਗੀ ਇਸ ਤਰ੍ਹਾਂ, ਨਾਲੇ ਫਿਨਿਸ਼ਿੰਗ ਆ ਜਾਂਦੀ ਹੈ ਜੀ ਕਮੀਜ਼ ਦੀ ਕਟਾਈ ਦੀ ਇਹਦੇ ਤੇ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਚਾਰੇ ਪੱਲੇ ਵੀਰੇ ਉਠਾਉਂਗੇ, ਇਸ ਤਰ੍ਹਾਂ ਬੈਕ ਦੀ ਕਾਟ ਪਾਉਂਗੇ ਪਹਿਲਾਂ। ਮੈਂ ਤਾਂ ਇਸ ਤਰ੍ਹਾਂ ਅਲੱਗ-ਅਲੱਗ ਹੀ ਲਾਈਨਿੰਗ ਤੇ ਇਹ ਚੀਜ਼ਾਂ ਵਿਛਾ ਕੇ ਹੀ ਕਾਂਟੀ ਛਾਂਟ ਪਾਉਂਦੀ ਹੁੰਦੀ ਹਾਂ। ਕਈ ਵਾਰ ਹੁੰਦਾ ਹੈ ਨਾ, ਕਈ ਇਕੱਠੀ ਛਾ ਵਿਛਾ ਕੇ ਪੱਲੇ ਵਿੱਚੋਂ ਕੱਢ ਕੇ ਜਿਹੜੀ ਕਾਟ ਪਾਉਂਦੇ ਆ, ਉਹ ਮੈਂ ਨਹੀਂ ਕਿਤੇ ਪਾਈ, ਮੈਂ ਇਸ ਤਰ੍ਹਾਂ ਹੀ ਪਾਉਂਦੀ ਹਾਂ, ਜਿਸ ਤਰ੍ਹਾਂ ਪਾਈ ਹੈ ਮੈਂ ਤੁਹਾਨੂੰ ਦਿਖਾ ਦਿੱਤੀ, ਠੀਕ ਹੈ ਜੀ। ਹਾਂਜੀ, ਆ ਲਓ ਜੀ, ਇੱਥੋਂ ਕੱਟ ਪਾ ਦਿਓ, ਪਾਤੇ ਜੀ। ਹੁਣ ਉੱਪਰਲਾ ਪੱਲਾ ਉਠਾਉਂਗੇ ਦੋਨੇ, ਲਾਈਨਿੰਗ ਵਾਲਾ ਵੀ ਔਰ ਕਮੀਜ਼ ਦੀ ਕਟਾਈ ਵਾਲਾ ਵੀ, ਠੀਕ ਹੈ ਜੀ। ਉਹਦੀ ਲਾਈਨਿੰਗ ਕਾਟ ਪਾਉਂਗੇ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਦੋਨੇ ਪੱਲੇ ਲਾਈਨਿੰਗ ਦੇ ਹੋ ਗਏ। ਆ ਲਓ ਜੀ, ਦੇਖ ਲਓ ਇੱਕ ਵਾਰ, ਦੋਨੇ ਪੱਲੇ ਲਾਈਨਿੰਗ ਦੇ ਹੋ ਗਏ ਔਰ ਕਮੀਜ਼ ਦਾ ਹੋ ਗਿਆ ਫਰੰਟ ਦੇ ਦਾ, ਠੀਕ ਹੈ। ਇਸ ਤਰ੍ਹਾਂ ਜਿਹੜੀ ਆਪਾਂ ਮਾਰਕਿੰਗ ਕੀਤੀ ਹੈ ਜੀ, ਉਹਦੇ ਅੰਦਰ ਅੰਦਰ ਰੱਖ ਕੇ ਕਟਾਈ ਪਾਇਓ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਆ ਦੇਖੋ, ਪਰਫੈਕਟ ਤੁਹਾਨੂੰ ਦੇਖ ਰਹੀ ਹੋਊ ਆ ਬੈਕ ਦੀ ਆ ਫਰੰਟ ਦੀ। ਹੁਣ ਇੱਥੇ ਵੀ ਬਰੀਕ ਜਿਹਾ ਕੱਟ ਇਸ ਤਰ੍ਹਾਂ ਲਗਾ ਦਿਆ ਕਰੋ। ਦੇਖਣ ਨੂੰ ਤਾਂ ਇਹ ਲੱਗਦਾ ਵੀ ਹਨਾ ਤੁਸੀਂ ਨਿੱਤ ਹੀ ਕਮੀਜ਼ ਦੀ ਕਟਾਈ ਇਸ ਤਰ੍ਹਾਂ ਪਾਉਂਦੇ ਆ ਵੀਰੇ, ਬਹੁਤ ਤਰ੍ਹਾਂ ਦਾ ਨਾਪ ਆ, ਠੀਕ ਹੈ ਜੀ। ਉਸ ਹਿਸਾਬ ਦੇ ਨਾਪ ਦੇ ਹਿਸਾਬ ਦੇ ਨਾਲ ਆਪਾਂ ਤੁਹਾਨੂੰ video ਦਿੰਨੇ ਰਹਿੰਦੇ ਆ, ਠੀਕ ਹੈ ਜੀ। ਜਿਸ ਤਰ੍ਹਾਂ ਦਾ ਆਪਣੇ ਕੋਲੇ ਕੱਪੜਾ ਸਟਿਚਿੰਗ ਲਈ ਆਈ ਜਾਂਦਾ, ਉਸ ਹਿਸਾਬ ਨਾਲ ਆਪਾਂ video ਦੇ ਦਿੰਦੇ ਆ। ਕਈ ਵਾਰ video ਬਣਦੀ ਵੀ ਨਹੀਂ, ਵੀ ਟਾਈਮ ਨਹੀਂ ਹੁੰਦਾ, ਠੀਕ ਹੈ ਜੀ, ਉਵੇਂ ਹੀ ਸਟਿਚ ਕਰਕੇ ਪਾਉਣੇ ਪੈਂਦੇ ਆ ਕੱਪੜੇ, ਤਾਂ ਉਹ ਆਪਾਂ ਸਟਿਚ ਕਰ ਦਿੰਦੇ ਹਾਂ। ਜੋ ਕਿ ਤੇਜ਼ੀ ਦੇ ਕੱਪੜਾ ਹੁੰਦਾ ਗਾ, ਫਿਰ ਉਹ ਉਹਨਾਂ ਦੀ video ਨਹੀਂ ਵੀ ਬਣਦੀ, ਠੀਕ ਹੈ ਜੀ। ਆਪਾਂ ਜੋ ਵੀ ਤੁਹਾਨੂੰ video ਦੇਣੀ ਹੁੰਦੀ ਹੈ ਹਰ ਰੋਜ਼ ਇੱਕ, ਤਾਂ ਉਹਦੇ ਲਈ ਆਪਾਂ ਕੋਸ਼ਿਸ਼ ਇਹ ਕਰਦੇ ਹਾਂ ਵੀ ਹਰ ਰੋਜ਼ ਆਪਾਂ ਨਵਾਂ ਤੁਹਾਨੂੰ ਸਮਝਾ ਸਕੀਏ, ਠੀਕ ਹੈ ਜੀ। ਹਾਂਜੀ, ਅੱਜ ਵਾਲੀ video ਦੇ ਵਿੱਚ ਇੰਨਾ ਹੀ ਜੀ। ਜੇ ਆਪਣੀ video ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸੇ ਤਰ੍ਹਾਂ ਨਵੀਆਂ ਨਵੀਆਂ video ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ video ਦੇ ਨਾਲ। ਧੰਨਵਾਦ ਜੀ।